ਆਓ ਸਾਰੇ ਰਲ ਕੇ ਇਹਨਾਂ ਦਾ ਵਿਰੋਧ ਕਰੀਏ, ਝਾੜੂ ਵਾਲਿਆਂ ਦਾ ਵੀ। ਕਰੋਗੇ ਨਾ? ਹੱਥ ਖੜਾ ਕਰੋ। ਕਾਂਗਰਸ ਪਾਰਟੀ। ਆਓ ਰਾਜਾ ਜੀ। ਸਾਡੇ ਪੰਜਾਬ ਪ੍ਰ- ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ।
ਕਿਉਂਕਿ ਜਿਹੜੀ ਮੋਦੀ ਸਰਕਾਰ ਹੈ, ਇਹ ਦਲਿਤ ਵਿਰੋਧੀ ਸਰਕਾਰ ਹੈ। ਇਹ ਮੇਰੀਆਂ
ਕੜਾਕੇ ਦੀ ਠੰਡ ਵਿੱਚ ਆਪੋ ਆਪਣੇ ਪਿੰਡਾਂ ਵਿੱਚੋਂ ਕੇ ਸਵਾਗਤ ਕਰੀਏ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ, ਆਲ ਇੰਡੀਆ ਕਾਂਗਰਸ ਦੇ ਜਨਰਲ ਸਕੱਤਰ। ਸਾਡੀ ਸਮੁੱਚੀ ਲੀਡਰਸ਼ਿਪ ਪਹੁੰਚ ਚੁੱਕੀ ਹੈ।
ਬੀਬੀਆਂ ਉੱਠ ਖੜਦੀਆਂ, ਹੁਣ ਮੇਰੀ ਭੈਣ ਕੋਈ ਨਾ ਉੱਠੇ ਬਈ। ਮੈਨੂੰ ਪਤਾ ਹੈ ਚੁੱਲ੍ਹਾ ਚੌਂਕਾ ਕਰਨਾ ਹੈ।
ਇਹਨਾਂ ਨੇ ਉਹਨੂੰ ਹੁਣ ਬਿਲਕੁਲ ਹੀ ਡਿਲੂਟ ਕਰਤਾ। ਉਹਦਾ ਕਾਰਨ ਕਿ ਇਹ ਚਾਹੁੰਦੇ ਆ ਕਿ ਗਰੀਬ ਗਰੀਬ ਹੀ ਰਹਿਣ ਤੇ ਜਿਹੜੇ ਅਮੀਰ ਆ ਉਹ ਅਮੀਰ ਹੀ ਰਹਿਣ।
ਦੇਖੋ, ਤੁਸੀਂ ਸਾਰਾ ਪ੍ਰੋਗਰਾਮ ਦੇਖਿਆ ਹੀ ਆ, ਮੇਰਾ ਭਾਸ਼ਣ ਵੀ ਸੁਣਿਆ ਸੀ। ਇਹ ਗਰੀਬਾਂ ਨੂੰ ਇੱਕ ਹੱਕ ਦਿੱਤਾ ਗਿਆ ਸੀ, ਜੇ ਉਹ ਮਜ਼ਦੂਰੀ ਮੰਗੂਗਾ ਤੇ ਸੌ ਦਿਨ ਦੇਣੀ ਪੈਣੀ ਆ। ਔਰ ਇਹਦੇ ਚ ਲੇਬਰ ਦੇ ਬਜਟ ਤੇ ਕੋਈ ਲਿਮਿਟ ਨਹੀਂ ਸੀ। ਜਿੰਨੀ ਲੇਬਰ ਹੁੰਦੀ ਜਾਵੇ, ਓਨਾ ਹੀ ਬਜਟ ਭਾਰਤ ਸਰਕਾਰ ਨੂੰ ਦੇਣਾ ਪੈਂਦਾ ਸੀ। ਮੋਦੀ ਜੀ ਨੇ ਹੱਕ ਵੀ ਖਤਮ ਕਰਤਾ, ਬਜਟ ਤੇ ਲਿਮਿਟ ਬਣਾਤੀ, ਮੈਂ ਸੱਠ ਪਰਸੈਂਟ ਤੋਂ ਉੱਤੇ ਦੇਣਾ ਨਹੀਂ। ਮਨਸ਼ਾ ਉਹਨਾਂ ਦੀ ਬਹੁਤ ਸਾਫ਼ ਹੈ। ਔਰ ਅਸੀਂ ਕਾਂਗਰਸ ਪਾਰਟੀ, ਜਿਵੇਂ ਮੇਰੇ ਲੀਡਰਾਂ ਨੇ, ਪ੍ਰਧਾਨ ਨੇ ਔਰ ਸਾਡੇ ਜਨਰਲ ਸੈਕਟਰੀ ਨੇ ਕਿਹਾ, ਅਸੀਂ ਇਹ ਲੜਾਈ ਜਿਹੜੀ ਆ ਪਿੰਡ-ਪਿੰਡ, ਘਰ-ਘਰ ਲੈ ਕੇ ਜਾਵਾਂਗੇ ਔਰ ਇਹਨਾਂ ਨੂੰ ਫੋਰਸ ਕਰਾਂਗੇ ਕਿ ਜਿਵੇਂ ਕਾਲੇ ਕਾਨੂੰਨ ਤੇ ਖੇਤੀ ਦੇ ਵਾਪਸ ਕਰਾਏ ਸੀ, ਉਸ ਤਰ੍ਹਾਂ ਹੀ ਕਰਾਓ, ਨਹੀਂ ਤਾਂ ਫਿਰ ਪੰਜਾਬ ਸਾਡੀ ਸਰਕਾਰ ਬਣੀ ਸਤਾਈ ਚ, ਉਦੋਂ ਅਸੀਂ ਨਰੇਗਾ ਦਾ ਮਜ਼ਦੂਰੀ ਦੇਵਾਂਗੇ ਔਰ ਉਨੱਤੀ ਚ ਸਾਡੀ ਕੇਂਦਰ ਚ ਬਣੀ ਤੇ ਇਹਨੂੰ ਵਾਪਸ ਲੈ ਕੇ ਆਵਾਂਗੇ।
में बारे में क्या कहना चाहते हो जो?
देखिए, आज का कार्यक्रम बहुत सफल रहा। कल से हम लोग चल रहे हैं और आज चार सभाएं हम लोगों ने कर ली है और सभी एक से बढ़कर एक। और आज के कार्यक्रम में महिलाओं की उपस्थिति ज़बरदस्त रही। मनरेगा जो महिला मजदूर महिला है, उनकी उपस्थिति ज़बरदस्त रही है और लोग अब समझ गए हैं कि मनरेगा को ख़त्म करने से उन पर क्या असर पड़ेगा। इसका उनसे विरोध दर्ज करने सब उपस्थित हुई हैं और सभी चाहते हैं कि मनरेगा जो बंद किया है, वो फिर से शुरू किया जाए। और यदि ये नहीं करते तो निश्चित रूप से दो हज़ार उनतीस में जब हमारी सरकार बनी केंद्र में, राहुल जी प्रधानमंत्री बनेंगे, मनरेगा फिर से शुरू करेंगे।
तो कांग्रेस का रोड मैप क्या रहेगा जी मनरेगा को लेकर?
लगातार अभी लड़ाई लड़ेंगे, एक शुरुआत है और इसके बाद आ, हर हलके में जाएंगे, हर गांव में जाएंगे और ये लड़ाई निरंतर जारी रहेगी। ए आई सी सी ने रोड मैप बना दिया है और इस मामले में पंजाब कांग्रेस कमेटी बल्कि आगे चल रही है। जहां प्रेस कॉन्फ्रेंस हो गए और वहीं सभाएं शुरू हो चुकी है। तो ये पंजाब प्रदेश कांग्रेस कमेटी दूसरे प्रांतों की अपेक्षा थोड़ा आगे है।
शर्मा जी, अच्छा।
ਦੇਖੋ ਜੀ, ਅੱਜ ਦਾ ਜਿਹੜਾ ਇਤਿਹਾਸਿਕ ਇਕੱਠ ਸੀਗਾ, ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਖੰਨਾ ਦੇ ਤਮਾਮ ਸਾਥੀਆਂ ਨੂੰ ਔਰ ਡਾਕਟਰ ਅਮਰ ਸਿੰਘ ਜੀ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨ ਲੱਖਾ ਜੀ, ਹਰੀ ਰਾਜਾ ਜੀ, ਗੁਰਕੀਰਤ ਜੀ ਨੂੰ ਤੇ ਤਮਾਮ ਸਾਥੀ ਜਿਨ੍ਹਾਂ ਨੇ, ਮਹਿਲਾਵਾਂ ਬਹੁਤ ਆਈਆਂ ਨੇ। ਇਹ ਇਸ ਗੱਲ ਦੀ ਮੈਂ ਸਮਝਦਾ ਕਿ ਨਿਸ਼ਾਨੀ ਹੈ ਕਿ ਜਿਸ ਪ੍ਰਕਾਰ ਮਨਰੇਗਾ ਨੂੰ ਲੈ ਕੇ ਗੁੱਸਾ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਨੇ, ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ। ਬੜਾ ਵੱਡਾ ਨੁਕਸਾਨ ਹੋ ਗਿਆ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ, ਔਰ ਮੈਨੂੰ ਲੱਗਦਾ ਕਿ ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ ਹੈ। ਜਿਸ ਪ੍ਰਕਾਰ ਗਰੀਬ ਤੇ ਅਮੀਰ ਦਾ ਅੰਤਰ ਵੱਧ ਰਿਹਾ ਹੈ, ਸਰਦਾਰ ਸਰਮਾਏਦਾਰ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਰਗੇ ਅੱਸੀ ਪਰਸੈਂਟ ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ, ਔਰ ਇਹ ਉਹਨਾਂ ਨੂੰ ਦਬਾਉਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ। ਸਾਡੀ ਤਾਂ ਮੰਗ ਸੀ ਵੀ ਛੇ ਸੌ ਰੁਪਈਆ ਦਿਹਾੜੀ ਦਿਓ, ਸਾਡੀ ਮੰਗ ਹੈ ਕਿ ਡੇਢ ਸੌ ਦਿਨ ਦਿਓ। ਜਾਣ ਬੁੱਝ ਕੇ ਬੀਜੇਪੀ ਨੇ ਇੱਕ ਸੌ ਪੱਚੀ ਦਿਨ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਲੁਧਿਆਣੇ ਦੀ ਉਦਾਹਰਨ ਦਈਏ ਤਾਂ ਇੱਕ ਲੱਖ ਇੱਕੀ ਹਜ਼ਾਰ ਜੌਬ ਕਾਰਡ ਹੋਲਡਰ ਹੈਗੇ ਨੇ, ਜਿਹਦੇ ਚੋਂ ਚੁਰੰਜਾ ਹਜ਼ਾਰ ਲੋਕਾਂ ਨੂੰ ਕੰਮ ਮਿਲਿਆ, ਯਾਨੀ ਕਿ ਅਠਤਾਲੀ ਪਰਸੈਂਟ ਤਾਂ ਪਹਿਲਾਂ ਹੀ ਕੰਮ ਮਿਲਿਆ। ਇਹ ਦੇਸ਼ ਦੀ ਵੀ ਔਨ ਐਨ ਐਵਰੇਜ ਹੈ, ਮੈਨੂੰ ਲੱਗਦਾ ਇਦੋਂ ਵੀ ਥੱਲੇ। ਤੇ ਬਾਰਾਂ ਪਰਿਵਾਰਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਿਆ। ਜੇ ਬਾਰਾਂ ਪਰਿਵਾਰਾਂ ਨੂੰ ਇੱਕ ਲੱਖ ਇੱਕੀ ਹਜ਼ਾਰ ਚੋਂ ਸੌ ਦਿਨ ਦਾ ਰੋਜ਼ਗਾਰ ਮਿਲਿਆ, ਇਹ ਤਾਂ ਅੱਧੇ ਪਰਸੈਂਟ ਤੋਂ ਵੀ ਥੱਲੇ ਹੈ। ਤੇ ਇਹਦਾ ਮਤਲਬ ਇੱਕ ਸੌ ਪੱਚੀ ਦਿਨ ਕੌਣ ਪੂਰੇ ਕਰੇਗਾ? ਕੋਈ ਨਹੀਂ ਕਰੇਗਾ। ਜਾਣ ਬੁੱਝ ਕੇ ਵੀ ਇੱਕ ਸੌ ਪੱਚੀ ਦਿਨ ਦੇ ਤੇ ਦਿਹਾੜੀ ਛੇ ਸੌ ਰੁਪਇਆ ਕਰਨੀ ਚਾਹੀਦੀ ਸੀ, ਸੱਠ ਚਾਲੀ ਦੀ ਰੇਸ਼ੋ ਕਰਤੀ। ਅਸੀਂ ਇਹ ਕਿਹਾ ਵੀ ਸਾਡੇ ਆਉਣ ਤੇ ਰਜਿਸਟਰ ਤੇ ਜਿਵੇਂ ਪਹਿਲਾਂ ਹਾਜ਼ਰੀ ਲੱਗਦੀ ਸੀ ਉਵੇਂ ਲਾਵਾਂਗੇ। ਆ ਜਿਹੜਾ ਹੁਣ ਬਾਇਓਮੈਟ੍ਰਿਕ ਅੰਗੂਠੇ ਨਾਲ ਕਹਿੰਦੇ ਹਾਜ਼ਰੀ ਲਾਵਾਂਗੇ, ਆਡਿਟ ਕਰਿਆ ਕਰਾਂਗੇ, ਫਲਾਂ ਕਰਾਂਗੇ। ਅੱਗੇ ਮਨਰੇਗਾ ਵਰਕਰ ਜਿਹੜਾ ਤੰਗ ਪਰੇਸ਼ਾਨ ਬਹੁਤ ਹੈ। ਸੋ ਮੈਨੂੰ ਲੱਗਦਾ ਕਿ ਇਹ ਅਸੀਂ ਮਹਾ ਜਿਹੜਾ ਸੰਗਰਾਮ ਵਿੱਢਿਆ ਪੂਰੇ ਦੇਸ਼ ਭਰ ਦੇ ਵਿੱਚ ਖਰਗੇ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਔਰ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ ਔਰ ਪੰਜਾਬ 'ਚ ਅਗਵਾਈ ਭੂਪੇਸ਼ ਬਘੇਲ ਜੀ ਕਰ ਰਹੇ ਆ, ਤੇ ਅਸੀਂ ਸਾਰੇ ਡਾਕਟਰ ਅਮਰ ਸਿੰਘ, ਮੈਂ, ਜਿੰਨੇ ਵੀ ਅਸੀਂ ਲੀਡਰ ਹੈ, ਜ਼ਿਲ੍ਹਾ ਪ੍ਰਧਾਨ ਨੇ, ਕੋਈ ਹਲਕਿਆਂ ਦੇ ਇੰਚਾਰਜ ਨੇ, ਇਸ ਲੜਾਈ ਦੇ ਵਿੱਚ ਮੋਹਰੀ ਹੋ ਕੇ ਗਰੀਬਾਂ ਦੀ ਲੜਾਈ ਲੜ ਰਹੇ ਹੈ। ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈ ਲਿਆ ਜਾਂਦਾ ਮਜ਼ਦੂਰਾਂ ਦੇ ਜਿਹੜੇ ਖਿਲਾਫ ਆਇਆ, ਉਦੋਂ ਤੱਕ ਇਹ ਲੜਾਈ ਜਾਰੀ ਰਹੇ।